ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਜਿਨ੍ਹਾਂ ਇਨਸਾਨਾਂ ਦੇ ਅੰਦਰ ਸਮਾਜ ਦੀ ਸੇਵਾ ਕਰਨ ਦੀ ਭਾਵਨਾ ਹੁੰਦੀ ਹੈ, ਉਹ ਇਨਸਾਨ ਕਿਸੇ ਵੀ ਤਰੀਕੇ ਨਾਲ ਸਮਾਜ ਤੇ ਕੌਮ ਦੀ ਸੇਵਾ ਕਰਦੇ ਹਨ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਮਾਲਸਰ ਵਿਖੇ, ਜ਼ਿਲ੍ਹਾ ਮੋਗਾ ਵਿੱਚ। ਇੱਥੇ ਭਾਈ ਵੀਰਪਾਲ ਸਿੰਘ ਜੀ ਖਾਲਸਾ, ਜੋ ਕਿ ਭਾਈ ਮੱਖਣ ਸਿੰਘ ਮੁਸਾਫਰ ਕਵੀਸ਼ਰ ਜਥੇ ਦੇ ਨਾਲ ਸੰਗਤਾਂ ਨੂੰ ਕੌਮ ਦਾ ਇਤਿਹਾਸ ਸੁਣਾ ਕੇ ਸੰਗਤਾਂ ਦੀ ਸੇਵਾ ਕਰਦੇ ਹਨ ਤੇ ਅੱਜ ਕੱਲ੍ਹ ਇਹ ਉਸ ਦੇ ਬਾਵਜੂਦ ਇੱਕ ਸ਼ਰਦਈ ਬਣਾ ਕੇ ਲੋਕਾਂ ਨੂੰ ਕੈਮੀਕਲ ਤੋਂ ਬਚਾਉਂਦੇ ਹਨ। ਇਹ ਸ਼ਰਦਈ ਦੇ ਵਿੱਚ ਬਹੁਤ ਹੀ ਮੇਵੇ ਤੇ ਗੁਲਾਬ ਦੇ ਫੁੱਲ ਅਜਿਹੀਆਂ ਵਸਤੂਆਂ ਵਿੱਚ ਪਾ ਕੇ ਲੋਕਾਂ ਨੂੰ ਗਰਮੀ ਤੋਂ ਬਚਾਉਂਦੇ ਹਨ ਤੇ ਸਿਹਤ ਵੀ ਤੰਦਰੁਸਤ ਰਹਿੰਦੀ ਹੈ। ਇਹ ਸ਼ਰਦਈ ਦੁਆਰਾ ਲੋਕਾਂ ਦੀ ਸੇਵਾ ਕਰਦੇ ਹਨ ਤੇ ਨੇੜਲੇ ਕਈ ਪਿੰਡਾਂ ਦੇ ਲੋਕ ਵੀ ਇੱਥੋਂ ਆ ਕੇ ਸ਼ਰਦਈ ਛਕਦੇ ਹਨ ਤੇ ਬਹੁਤ ਵਧੀਆ ਆਨੰਦ ਮਾਣਦੇ ਹਨ ਤੇ ਆਪਣੀ ਸਿਹਤ ਦਾ ਵੀ ਵਧੀਆ ਖਿਆਲ ਰੱਖਦੇ ਹਨ। ਆਓ ਆਪਾਂ ਉਸ ਭਾਈ ਸਾਹਿਬ ਨਾਲ ਮਿਲਦੇ ਹਾਂ ਤੇ ਗੱਲਬਾਤ ਕਰਦੇ ਹਾਂ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ, Nirbhay Sach ਚੈਨਲ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਕੋਲੇ ਆਏ ਤੇ ਤੁਸੀਂ ਹਮੇਸ਼ਾ ਦੀ ਤਰ੍ਹਾਂ ਚੰਗੀਆਂ ਚੀਜ਼ਾਂ ਸੰਗਤ ਦੇ ਸਾਹਮਣੇ ਰੱਖਦੇ ਹੋ। ਸੋ ਇਹ ਜਿਹੜਾ ਵਿਚਾਰ ਹੈ ਸਾਡੇ ਮਨ ਦੇ ਵਿੱਚ ਆਇਆ ਵੀ ਲੋਕ ਜਿਸ ਤਰ੍ਹਾਂ ਕੈਮੀਕਲ ਵਾਲੀਆਂ ਚੀਜ਼ਾਂ ਪੀਂਦੇ ਆ, ਵੀ ਆਪਾਂ ਜਿਹੜੀਆਂ ਨੈਚੁਰਲ ਚੀਜ਼ਾਂ ਹੈਗੀਆਂ, ਬਦਾਮ ਆ, ਮਗਜ਼ ਹੈ, ਕਾਜੂ ਆ, ਕਾਲੀ ਮਿਰਚ ਹੈ, ਇਲਾਇਚੀ ਹੈ, ਖਸਖਸ ਹੈ ਤੇ ਆਪਣੇ ਗੁਲਾਬ ਦੇ ਪੱਤੇ ਹੈ, ਸ਼ੱਕਰ ਹੈ, ਦੁੱਧ ਹੈ, ਇਹ ਚੀਜ਼ਾਂ ਅਸੀਂ ਇਹਦੇ ਵਿੱਚ ਪਾਉਣੇ ਆ ਤੇ ਸੰਗਤਾਂ ਨੂੰ ਅਸੀਂ ਵਧੀਆ ਸ਼ਰਦਈ ਬਣਾ ਕੇ ਦਿੰਦੇ ਆ ਬਿਨਾਂ ਨਸ਼ੇ ਤੋਂ। ਕਈ ਜਿਹੜੇ ਵੀਰ ਆ ਵਿੱਚ ਦੇਗਾਂ ਦੇ ਪਹਿਰੇ ਲਾ ਲੈਂਦੇ ਆ, ਉਹ ਆਪਾਂ ਦੇਗਾਂ ਦੇ ਪਹਿਰੇ ਨਹੀਂ ਲਾਉਂਦੇ, ਬਿਨਾਂ ਨਸ਼ੇ ਤੋਂ ਇਹ ਸ਼ਰਦਾਈ ਤਿਆਰ ਕਰਦੇ ਆ। ਤੇ ਆਸੇ-ਪਾਸੇ ਪਿੰਡਾਂ ਤੋਂ ਲੋਕ, ਜਿਸ ਤਰ੍ਹਾਂ ਸੇਖਾ ਹੋ ਗਿਆ, ਵੈਰੋਕੇ ਆ, ਲੰਡੇ ਆ, ਰੋਡੇ ਆ, ਛੋਟੀ ਪੰਜ ਗਰਾਈ ਆ, ਵੱਡੀ ਪੰਜ ਗਰਾਈ ਆ ਤੇ ਰਾਜਿਆਣੇ ਤੋਂ, ਇਸ ਤਰ੍ਹਾਂ ਸਾਰੇ ਲੋਕ ਇੱਥੇ ਸੰਗਤ ਆਉਂਦੀ ਆ ਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਬਖਸ਼ਦੀ ਹੈ। ਤੇ ਅਸੀਂ ਹੋਰਾਂ ਸੰਗਤਾਂ ਨੂੰ ਵੀ ਕਹਿੰਦੇ ਆ ਕਿ ਭਾਈ ਵੱਧ ਤੋਂ ਵੱਧ ਇਹ ਸ਼ਰਦਈ ਛਕੋ, ਇਸ ਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਅੰਦਰੋਂ ਤਾਕਤ ਮਿਲਦੀ ਹੈ ਤੇ ਜਿਹੜੀ ਆਪਣੀ ਅੰਦਰ ਗਰਮੀ ਹੁੰਦੀ ਹੈ, ਮਿਹਦੇ ਦੀ ਗਰਮੀ ਹੈ, ਉਹਨੂੰ ਵੀ ਇਹ ਬਾਹਰ ਕੱਢਦੀ ਹੈ।
ਭਾਈ ਸਾਹਿਬ, ਤੁਹਾਡੇ ਕੋਲ ਕਿੰਨੇ ਕੁ ਲੋਕ ਆ ਜਾਂਦੇ ਆ ਦਿਨ ਦੇ ਵਿੱਚ ਜਿਹੜੇ ਕਿ ਇਹਨੂੰ ਪਸੰਦ ਕਰਦੇ ਆ?
ਇਹ ਤਕਰੀਬਨ ਡੇਢ ਸੌ ਤੋਂ ਦੋ ਸੌ ਜਿਹੜੇ ਹੈਗੇ ਆ, ਆਮ ਸੰਗਤ ਆਪਣੇ ਇੱਥੇ ਆ ਜਾਂਦੀ ਆ ਦੋ ਸੌ ਦੇ ਤਕਰੀਬਨ।
ਤੇ ਕਿਵੇਂ ਕਿਵੇਂ ਮਹਿਸੂਸ ਕਰਦੇ ਆ ਉਹ ਇਹ ਪੀ ਕੇ?
ਇਹ ਜਦੋਂ ਸ਼ਰਦਈ ਛਕਦੇ ਆ ਜੀ, ਉਹ ਬਹੁਤ ਜ਼ਿਆਦਾ ਆਪਣੇ ਆਪ ਨੂੰ ਵਧੀਆ ਕਹਿੰਦੇ ਆ ਵੀ ਅਸੀਂ ਜਿਹੜੇ ਮੰਨ ਲਓ ਵੀ ਗੰਨੇ ਦਾ ਜੂਸ ਹੈ ਜਾਂ ਹੋਰ ਅਸੀਂ ਪੀਂਦੇ ਆ ਕੋਕਾ ਕੋਲਾ ਜਾਂ ਕੋਈ ਹੋਰ, ਕਹਿੰਦੇ ਉਹਦੇ ਨਾਲੋਂ ਬਹੁਤ ਹੀ ਵਧੀਆ ਨੈਚੁਰਲੀ ਚੀਜ਼ ਆ, ਬੈਸਟ ਆ, ਵਧੀਆ ਸਲਾਉਂਦੇ ਆ ਸੰਗਤ।
ਤੁਸੀਂ ਮੱਖਣ ਸਿੰਘ ਦੇ ਜਥੇ ਦੇ ਵਿੱਚ ਵੀ ਕੰਮ ਕਰਦੇ ਹੋ, ਉਹਦੇ ਵਾਸਤੇ ਦੱਸੋ ਜੀ ਤੁਹਾਨੂੰ ਕਿਵੇਂ ਲੱਗਦਾ ਉਹ ਸੇਵਾ ਕਰਨ ਨਾਲ?
ਹਾਂਜੀ, ਜਿਹੜੀ ਉਹ ਸੇਵਾ ਹੈ ਜੀ, ਉਹ ਅਸੀਂ ਆਪਣੇ ਸਿੱਖ ਕੌਮ ਦੀਆਂ ਬਾਰਾਂ ਇਤਿਹਾਸ ਗਾ ਕੇ ਸੰਗਤਾਂ ਦੀ ਸੇਵਾ ਕਰਦੇ ਆ। ਇਹ ਅਸੀਂ ਆਪਣੀ ਕਿਰਤ ਦਾ ਹਿੱਸਾ ਵੀ ਬਣਾਇਆ ਇਹ ਚੀਜ਼ ਨੂੰ, ਤੇ ਇਹ ਇੱਕ ਕਿਰਤ ਵੀ ਹੈ ਸਾਡੇ ਵਾਸਤੇ ਤੇ ਸੇਵਾ ਵੀ ਹੈ।
ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ ਕਿ ਲੋਕਾਂ ਨੂੰ ਕੈਮੀਕਲ ਤੋਂ ਬਚਾ ਕੇ ਆਪਾਂ ਸਿੱਧੇ ਰਸਤੇ ਪਾਈਏ?
ਹਾਂਜੀ, ਅਸੀਂ ਤਕਰੀਬਨ ਇਹ ਬਾਬਾ ਜੀ ਆ, ਬਾਬਾ ਰਾਜਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬਣਾਉਂਦੇ ਹੁੰਦੇ ਸੀਗੇ ਤੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਅਸੀਂ ਕਿਹਾ ਵੀ ਚਲੋ ਆਪ ਵੀ ਇਹ ਚੀਜ਼ ਛਕਦੇ ਹਾਂ ਆਪਾਂ ਸ਼ਰਦਈ ਵਗੈਰਾ, ਤੇ ਆਪਾਂ ਹੋਰ ਸੰਗਤਾਂ ਨੂੰ ਵੀ ਇਹ ਬਣਾ ਕੇ ਦਈਏ।
ਸਾਨੂੰ ਅਜਿਹੇ ਇਨਸਾਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਸੰਗਤਾਂ ਦੀ ਅਤੇ ਕੌਮ ਦੀ ਸੇਵਾ ਕਰੀਏ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।